ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, P R T C one bus contract worker union ਪੱਚੀ ਗਿਆਰਾਂ ਜੀ। ਜੇ ਮਸਲਾ ਕੀ ਹੋਇਆ ਜੀ, ਇੱਕ ਪ੍ਰਾਈਵੇਟ ਆਪਰੇਟਰ ਸੀ ਜਿਹੜਾ ਪੰਜ ਸਾਲਾਂ ਤੋਂ ਸਰਕਾਰ ਨੂੰ ਚੂਨਾ ਲਾ ਰਿਹਾ ਸੀ ਪ੍ਰਾਈਵੇਟ ਬੱਸਾਂ ਚਲਾ ਕੇ, ਠੀਕ ਹੈ ਜੀ। ਵਿਭਾਗ ਨੇ ਉਹਦੀਆਂ ਬੱਸਾਂ ਉੱਪਰੋਂ ਜੀਐਮ ਸਾਹਿਬ ਨੇ ਆ ਕੇ ਉਹ ਬੱਸਾਂ ਬੰਦ ਕਰਾ ਦਿੱਤੀਆਂ ਸੀਗੀਆਂ ਜੀ। ਉਹ ਬੱਸਾਂ ਬੰਦ ਕਰਾ ਦਿੱਤੀਆਂ ਸਨ ਤੇ ਅੱਜ ਉਹ ਜਿਹੜਾ ਟਰਾਂਸਪੋਰਟ ਆਪਰੇਟਰ ਸੀ, ਜਦੋਂ ਮੈਂ ਪੁਰਾਣੇ ਬੱਸ ਸਟੈਂਡ ਤੋਂ ਖਰਕਾਂ ਨੂੰ ਆਪਣੇ ਸਰਦਾਰ ਕੁਲਵੰਤ ਸਿੰਘ ਬਾਜੀਗਰ ਐਮਐਲਏ ਹਲਕਾ ਸ਼ੁਤਰਾਣਾ, ਉਹਨਾਂ ਨੇ ਜਿਹੜੀ ਇੱਕ ਬੱਸ ਸਰਵਿਸ ਚਾਲੂ ਕੀਤੀ ਹੋਈ ਹੈ ਪਾਤੜਾਂ ਤੋਂ ਖਰਕਾਂ ਲੋਕਾਂ ਦੀ ਮੰਗ ਤੇ ਜੀ, ਠੀਕ ਹੈ ਜੀ। ਉਹ ਬੱਸ ਲੈ ਕੇ ਜਦੋਂ ਮੈਂ ਆਪਣੀ ਡਿਊਟੀ ਤੇ ਸੀਗਾ, ਉੱਥੇ ਪੁਲਿਸ ਪ੍ਰਸ਼ਾਸਨ ਪਾਰਟੀ ਲੈ ਕੇ ਉਹ ਨਰਿੰਦਰ ਸਿੰਘ ਨਾਮ ਦਾ ਪ੍ਰਾਈਵੇਟ ਆਪਰੇਟਰ ਮੈਨੂੰ ਅਰੈਸਟ ਕਰਾਉਣ ਵਾਸਤੇ ਚਲਾ ਗਿਆ। ਉੱਥੇ ਪੁਲਿਸ ਪਾਰਟੀ ਨਾਲ ਮੈਂ ਗੱਲਬਾਤ ਕੀਤੀ ਜੀ, ਮੈਂ ਟਾਈਮ ਲੈ ਕੇ ਜਾਣਾ ਹੈ। ਉਹ ਕਹਿੰਦੇ ਨੇ ਕੋਈ ਟਾਈਮ ਨਹੀਂ ਲੈ ਕੇ ਜਾਣਾ, ਤੈਨੂੰ ਥਾਣੇ ਅਸੀਂ ਅਰੈਸਟ ਕਰਨ ਆਏ ਹਾਂ, ਆਪਣੀ ਗੱਡੀ ਥਾਣੇ ਲੈ ਕੇ ਚੱਲ। ਹਾਂਜੀ, ਪ- ਨਹੀਂ ਜੀ, ਆਪਣਾ ਪਾਤੜਾਂ ਸਿਟੀ ਪੁਲਿਸ ਜੀ। ਹਾਂਜੀ, ਤੇ ਮੈਂ ਚਲੋ ਜੀ ਪੁਲਿਸ ਪਾਰਟੀ ਸੀ, ਮੈਂ ਗੱਲਬਾਤ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਗੱਡੀ ਥਾਣੇ ਲੈ ਚੱਲਣਾ। ਮੈਂ ਆਪਣੀ ਗੱਡੀ ਲੈ ਕੇ ਥਾਣੇ ਇੱਥੇ ਪੁਲ ਥੱਲੇ ਪਹੁੰਚਿਆ ਤੇ ਮੈਂ ਆਪਣੇ ਅਧਿਕਾਰੀ ਅੱਡਾ ਇੰਚਾਰਜ ਸਾਹਿਬ ਨਾਲ ਗੱਲ ਕੀਤੀ ਵੀ ਗੱਡੀ ਥਾਣੇ ਖੜਦੇ ਆ, ਤੇ ਉਹ ਉਹਨਾਂ ਨੇ ਦੱਸਿਆ ਵੀ ਕਹਿੰਦਾ ਵੀ ਗੱਡੀ ਥਾਣੇ ਨਹੀਂ ਖੜਨੀ, ਤੂੰ ਇੱਥੇ ਆ ਜਾ ਤੇ ਆਪਾਂ ਆਪ ਜਾ ਕੇ ਗੱਲ ਕਰ ਲੈਂਦੇ ਆ, ਆਪਾਂ ਨੇ ਕਿਹੜਾ ਕੋਈ ਕ੍ਰਾਈਮ ਕੀਤਾ ਵੀ ਆਪਾਂ ਗੱਡੀ ਥਾਣੇ ਲੈ ਕੇ ਜਾਈਏ। ਪਰ ਜਦੋਂ ਮੈਂ ਪੁਲਿਸ ਪਾਰਟੀ ਨਾਲ ਗੱਲ ਕਰਨੀ ਚਾਹੀ, ਉਹਨਾਂ ਨੇ ਗੱਲ ਨਹੀਂ ਸੁਣੀ। ਉਹਨਾਂ ਨੇ ਧੱਕਾ ਮੁੱਕੀ ਕਰਕੇ ਮੇਰੇ ਨਾਲ ਇੱਕ ਸਾਡਾ ਸਾਥੀ ਸ਼ਮਸ਼ੇਰ ਸਿੰਘ ਜੀ, ਉਹਦੇ ਨਾਲ ਜ਼ਬਰਦਸਤੀ ਕੁੱਟਮਾਰ ਕਰਕੇ ਥਾਣੇ ਲੈ ਕੇ ਗਏ ਆ ਜੀ, ਜਿੱਥੇ ਰੋਸ ਵਜੋਂ ਇਹ ਅਸੀਂ ਬੰਦ ਕੀਤਾ ਜੀ। ਅਸੀਂ ਮੰਗ ਕਰਦੇ ਹਾਂ ਜੀ, ਜਿਹੜਾ ਪੁਲਿਸ ਅਧਿਕਾਰੀ ਹੈ ਢੰਡੋਲੀ ਦਾ, ਮੈਂ ਸ਼ਾਇਦ ਉਹਦਾ ਨਾਂ ਨਹੀਂ ਜਾਣਦਾ, ਜਿਹੜਾ ਕਹਿੰਦਾ ਸੀ ਮੇਰੀ ਤੁਸੀਂ ਨੰਬਰ ਪਲੇਟ ਚੈੱਕ ਕਰ ਲਓ, ਅਸੀਂ ਤੁਹਾਡਾ ਖਾਨਦਾਨ ਤੱਕ ਫੋਲ ਦਾਂਗੇ, ਉਸ ਅਧਿਕਾਰੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਾਰਵਾਈ ਪ੍ਰਸ਼ਾਸਨ ਉਹਦੇ ਤੇ ਨਹੀਂ ਕਰਦਾ, ਅਸੀਂ ਇੱਕ ਘੰਟੇ ਤੱਕ ਜਿੰਨੇ ਵੀ ਸਤਾਈ ਦੇ ਸਤਾਈ ਡਿਪੂ ਨੇ P R T C one bus ਦੇ, ਅਸੀਂ ਉਹਨਾਂ ਦਾ ਪੂਰਾ ਦਾ ਚੱਕਾ ਜਾਮ ਕਰਕੇ ਮੁੱਖ ਮੰਤਰੀ ਤੱਕ ਇਹ ਅਸੀਂ ਆਪਣੀ ਆਵਾਜ਼ ਉਠਾਵਾਂਗੇ ਜੀ।